ਡਾਕਟਰ ਭੀਮ ਰਾਓ ਅੰਬੇਦਕਰ ਆਜ਼ਾਦ ਕਲੱਬ ਰਜਿਸਟਰਡ ਘਰਾਚੋਂ ਵੱਲੋਂ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਆਯੋਜਨ ਕੀਤਾ ਗਿਆ। ਵਿਸ਼ੇਸ਼ ਸਹਿਯੋਗ ਪਰਵਿੰਦਰ ਸਿੰਘ ਘੁੰਮਣ ਵੱਲੋਂ ਆਪਣੀ ਮਾਤਾ ਚਰਨਜੀਤ ਕੌਰ ਦੇ ਨਿੱਘੀਆਂ ਯਾਦਾਂ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਲਗਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਗੁਰੂ ਰਵਿਦਾਸ ਧਰਮਸ਼ਾਲਾ ਘਰਾਚੋਂ ਵਿਖੇ ਲਗਾਇਆ ਗਿਆ ਹੈ, ਜਿੱਥੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਗਰੁੱਪ ਵੱਲੋਂ ਸਮੇਂ-ਸਮੇਂ ਤੇ ਕੈਂਪਾਂ ਦੇ ਨਾਲ-ਨਾਲ ਬੱਚਿਆਂ ਨੂੰ ਟਿਊਸ਼ਨ, ਦਸਤਾਰ ਮੁਕਾਬਲੇ ਅਤੇ ਹੋਰ ਮੁਕਾਬਲੇ ਵੀ ਕਰਾਏ ਜਾਂਦੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਿੰਡ ਘਰਾਚੋਂ ਵਿੱਚ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਨੌਜਵਾਨਾਂ ਵੱਲੋਂ ਵੱਧ ਚੜ੍ਹ ਕੇ ਖੂਨ ਦੇਣ ਦੇ ਵਿੱਚ ਸਹਿਯੋਗ ਕੀਤਾ ਗਿਆ ਹੈ, ਜਿੱਥੇ ਕਿ ਨੌਜਵਾਨਾਂ ਵੱਲੋਂ ਕੀਤੇ ਜਾ ਰਹੇ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਦੀਆਂ ਬਹੁਤ ਤਾਰੀਫ ਹਨ, ਕਿਉਂਕਿ ਉਹਨਾਂ ਵੱਲੋਂ ਕੀਤੇ ਜਾ ਰਹੇ ਸਰਾਹਨੀय ਕੰਮ ਨੂੰ ਸ਼ਲਾਘਾਯੋਗ ਕੀਤਾ ਜਾ ਰਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਪਿੰਡ ਵਾਸੀ ਅਤੇ ਇਸ ਮੌਕੇ ਤੇ ਵਿਸ਼ੇਸ਼ ਮੁੱਖ ਮਹਿਮਾਨ ਦਲਜੀਤ ਸਿੰਘ ਘਰਾਚੋਂ ਸਰਪੰਚ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ, ਜਿੱਥੇ ਕਿ ਉਹਨਾਂ ਵੱਲੋਂ ਇੱਥੇ ਮੌਕੇ ਤੇ ਪਹੁੰਚੇ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਡਾਕਟਰ ਭੀਮ ਰਾਏ ਆਜ਼ਾਦ ਕਲੱਬ ਘਰਾਚੋਂ ਬਾਰੇ। ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਪਰਵਿੰਦਰ ਸਿੰਘ ਘੁਮਾਨ ਅਤੇ ਮੇਰੇ ਵੱਲੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਨਗਰ ਘਰਾਚੋਂ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਵੱਲੋਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਖੂਨਦਾਨ ਕੈਂਪ ਅੱਜ ਲਗਾਇਆ ਗਿਆ ਹੈ, ਮੇਰੀ ਮਾਤਾ ਸਰਦਾਰਨੀ ਸਵਰਗਵਾਸੀ ਸਰਦਾਰਨੀ ਚਰਨਜੀਤ ਕੌਰ ਜੀ ਦੀ ਯਾਦ ਦੇ ਵਿੱਚ ਜੋ ਅੱਜ ਮੇਰੇ ਨਗਰ ਦੇ ਵਿੱਚ ਖੂਨਦਾਨ ਕੈਂਪ ਸਾਰੇ ਨਗਰ ਦੇ ਸਹਿਯੋਗ ਨਾਲ ਅਤੇ ਮੇਰੇ ਜੋ ਪਿੰਡ ਦਾ ਕਲੱਬ ਹੈ ਡਾਕਟਰ ਭੀਮ ਰਾਓ ਅੰਬੇਦਕਰ ਜੀ, ਇਹਨਾਂ ਦੀ ਸਾਰੀ ਟੀਮ ਵੱਲੋਂ ਰਲ ਮਿਲ ਕੇ ਜੋ ਅੱਜ ਦਾ ਜੋ ਕੈਂਪ ਹੈ ਸਾਡੇ ਨਗਰ ਘਰਾਚੋਂ ਦੇ ਵਿੱਚ ਲਗਾਇਆ ਗਿਆ।
ਹਾਂ, ਕਿੰਨੇ ਕੁ ਡੋਨੇਟ ਹੋ ਚੁੱਕੇ ਨੇ?
ਹੁਣ ਤੱਕ ਤਕਰੀਬਨ ਪੰਜਾਹ ਤੋਂ ਪਲੱਸ ਜੋ ਡੋਨਰ ਨੇਗੇ ਉਹ ਬਲੱਡ ਦੇ ਚੁੱਕੇ ਇੱਥੇ।
ਪਿੰਡ ਵਾਸੀਆਂ ਦਾ ਕਿਹੋ ਜਿਹਾ ਸਹਿਯੋਗ ਮਿਲਿਆ?
ਦੇਖੋ, ਪਿੰਡ ਦੇ ਹੁਣ ਤੱਕ ਤਾਂ ਅਸੀਂ ਦੇਖ ਰਹੇ ਹਾਂ ਤਾਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ, ਕਿਉਂਕਿ ਪਿਛਲੇ ਸਾਲ ਵੀ ਇਹਨਾਂ ਨੇ ਦੂਸਰਾ ਬਲੱਡ ਕੈਂਪ ਆ ਜੋ ਅੱਜ ਮੇਰੇ ਨਗਰ ਘਰਾਚੋਂ ਦੇ ਵਿੱਚ ਲਗਾਇਆ ਗਿਆ, ਕਿਉਂਕਿ ਇਹ ਬਹੁਤ ਵੱਡਾ ਉਪਰਾਲਾ ਹੈ। ਕਿਉਂਕਿ ਆਪਣੇ ਜੇ ਆਪਾਂ ਇੱਕ ਇੱਕ ਬੂੰਦ ਦੇ ਨਾਲ ਕਹਿੰਦੇ ਨਹੀਂ ਹੁੰਦੇ ਵੀ ਸਾਗਰ ਭਰ ਜਾਂਦੇ ਆ, ਜੇ ਆਪਾਂ ਆਪਣੇ ਸਰੀਰ ਦੇ ਵਿੱਚੋਂ ਥੋੜ੍ਹਾ ਬਹੁਤਾ ਵੀ ਬਲੱਡ ਦਾਨ ਕਰਦੇ ਹਾਂ ਤਾਂ ਉਹਦੇ ਨਾਲ ਕਿਸੇ ਦੀ ਜਾਨ ਬਚਦੀ ਆ, ਤਾਂ ਮੈਨੂੰ ਨਹੀਂ ਲੱਗਦਾ ਕਿ ਇਦੂੰ ਵੱਡਾ ਕੋਈ ਵੀ ਦਾਨ ਦੁਨੀਆ ਦੇ ਉੱਤੇ ਹੋਊਗਾ।
ਹਾਂ, ਲੋਕ ਖੂਨ ਪ੍ਰੇਮੀਆਂ ਨੂੰ ਕੀ ਕਹੋਗੇ ਵੀ ਵੱਧ ਤੋਂ ਵੱਧ ਡੋਨੇਟ ਕਰਨ?
ਦੇਖੋ, ਮੈਂ ਤਾਂ ਇਹੀ ਸਾਰਿਆਂ ਨੂੰ, ਜੋ ਨੌਜਵਾਨ ਪੀੜ੍ਹੀ ਹੈ ਉਹਨੂੰ ਵੀ ਖਾਸ ਕਰਕੇ ਬੇਨਤੀ ਕਰਦਾ ਕਿ ਆਪਣੇ ਪੰਜਾਬ ਦੇ ਵਿੱਚ ਕੀ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਆਪਾਂ ਵੱਸਦੇ ਹਾਂ ਤਾਂ ਆਪਾਂ ਨੂੰ ਵੱਧ ਤੋਂ ਵੱਧ ਜੋ ਖੂਨਦਾਨ ਬਲੱਡ ਦੇ ਕੈਂਪ ਨੇ ਉਹ ਵੱਧ ਤੋਂ ਵੱਧ ਆਪਾਂ ਨੂੰ ਲਗਾਉਣੇ ਚਾਹੀਦੇ ਆ, ਕਿ ਜਿਹਦੇ ਨਾਲ ਕਿ ਆਪਾਂ ਲੋਕਾਂ ਦਾ ਲੋਕਾਂ ਦੀ ਮਦਦ ਕਰ ਸਕੀਏ ਅਤੇ ਮਨੁੱਖਤਾ ਦੀ ਸੇਵਾ ਕਰ ਸਕੀਏ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਆਜ਼ਾਦ ਕਲੱਬ ਘਰਾਚੋਂ ਜੀ।
ਜਿਹੜਾ ਬਲੱਡ ਡੋਨੇਟ ਕੈਂਪ ਲਾਇਆ ਗਿਆ, ਕੀ ਕਹੋਗੇ?
ਇਸ ਤਰ੍ਹਾਂ ਹੀ ਦੇਖੋ ਜੀ, ਕੋਈ ਸੇਵਾ ਨਹੀਂ ਹੋ ਸਕਦੀ, ਕਿਉਂਕਿ ਇਹਨਾਂ ਚੀਜ਼ਾਂ ਬਾਰੇ ਗੁਰੂਆਂ ਨੇ ਬਾਣੀ ਦੇ ਵਿੱਚ ਵੀ ਲਿਖਿਆ ਹੈ, ਦੀਨ ਦੁਖੀ ਕੀ ਸੇਵਾ ਮੈਂ ਲੱਗ ਰਹੇ ਹੋ ਰਵਿਦਾਸ, ਨਿਸਵਾਰਥ ਕੀ ਸੇਵਾ ਸੇ ਪ੍ਰਭੂ ਮਿਲਨੇ ਕੀ ਆਸ। ਇੱਕ ਇੱਕ ਮੰਨ ਕੇ ਚੱਲ ਜਿਹੜਾ ਦਿੱਤਾ ਖੂਨ ਦੀ ਬੂੰਦ ਕਿਸੇ ਦੀ ਜਾਨ ਬਚਾ ਸਕਦੀ ਹੈ, ਇਹ ਤੋਂ ਵੱਡੀ ਕੋਈ ਸੇਵਾ ਹੀ ਨਹੀਂ ਹੋ ਸਕਦੀ ਮਾਨਵਤਾ ਦੀ। ਉੱਤਮ ਸੇਵਾ ਜੀ ਇਹ।
ਅੱਜ ਕਿੰਨੇ ਕੁ ਕਿੰਨੇ ਕੁ ਲੋਕਾਂ ਨੇ ਖੂਨਦਾਨ ਕਰਿਆ ਜੀ?
ਘੱਟੋ ਘੱਟ ਪੰਜਾਹ ਕੁ ਯੂਨਿਟ ਹੁਣ ਤੱਕ ਹੋ ਚੁੱਕੇ ਨੇ ਜੀ।
ਅੱਜ ਰਵਿਦਾਸ ਜੀ ਦੇ ਮੌਕੇ ਤੇ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਵੱਲੋਂ ਕੈਂਪ ਲਾਇਆ ਗਿਆ ਬਲੱਡ ਡੋਨੇਟ, ਕੀ ਕਹੋਗੇ?
ਹਾਂਜੀ, ਇਹ ਸਾਡੇ ਨਗਰ ਦੇ ਜਿਹੜੇ ਨੌਜਵਾਨ ਨੇ, ਡਾਕਟਰ ਭੀਮ ਰਾਓ ਅੰਬੇਦਕਰ ਕਲੱਬ, ਸਮੁੱਚਾ ਕਲੱਬ ਹੈ ਜਿਹੜਾ ਇਸ ਚੀਜ਼ ਲਈ ਬਹੁਤ ਵਧਾਈ ਦਾ ਪਾਤਰ ਹੈ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਔਰ ਮੇਰੇ ਛੋਟੇ ਵੀਰ ਪਰਮਿੰਦਰ ਘੁਮਾਣ ਵੱਲੋਂ ਵੀ ਉਪਰਾਲਾ ਕੀਤਾ ਗਿਆ ਕਿ ਇਹਨਾਂ ਦੀ ਮਾਤਾ ਜੀ ਸੀਗੇ ਜੋ ਸਵਰਗਵਾਸ ਹੋ ਗਏ ਸੀਗੇ, ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਇਹਨਾਂ ਨੇ ਵੀ ਜਿਹੜਾ ਇਹ ਬਲੱਡ ਕੈਂਪ ਹੈ ਜਿਹੜਾ ਪਿੰਡ ਦੇ ਵਿੱਚ ਲਗਵਾਇਆ। ਔਰ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਹੈ ਜਿਹੜਾ ਸਾਡੇ ਪਿੰਡ ਦੇ ਵਿੱਚ ਪਿਛਲੇ ਕਾਫੀ ਸ- ਲੰਮੇ ਸਮੇਂ ਤੋਂ ਜਿਹੜੀਆਂ ਸਮਾਜ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ, ਜਿਹਦੇ ਵਿੱਚ ਇਹਨਾਂ ਨੇ ਪਹਿਲਾਂ ਵੀ ਬਲੱਡ ਡੋਨੇਸ਼ਨ ਜਿਹੜਾ ਕੈਂਪ ਸੀ ਉਹ ਲਗਵਾਇਆ ਸੀਗਾ, ਦਸਤਾਰ ਸਜਾਓ ਕੈਂਪ ਜਿਹੜਾ ਸੀ ਉਹ ਵੀ ਲਗਵਾਇਆ ਸੀਗਾ, ਸਿਖਲਾਈ ਵੀ ਦਿੱਤੀ ਗਈ ਸੀ ਬੱਚਿਆਂ ਨੂੰ। ਔਰ ਇਹਦੇ ਨਾਲ ਇਹਨਾਂ ਦਾ ਇੱਕ ਹੋਰ ਜਿਹੜਾ ਚੰਗਾ ਉਪਰਾਲਾ ਹੈ ਕਿ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਵੀ ਇਸ ਕਲੱਬ ਦੇ ਵੱਲੋਂ ਪਹਿਲ ਕੀਤੀ ਗਈ ਹੈ ਕਿ ਬੱਚਿਆਂ ਨੂੰ ਇੱਥੇ ਟਿਊਸ਼ਨ ਹੈ ਜਿਹੜੀ ਇਸ ਜਗ੍ਹਾ ਦੇ ਉੱਪਰ ਹੈ ਜਿਹੜੀ ਕਲੱਬ ਦੇ ਵੱਲੋਂ ਫ੍ਰੀ ਦਿੱਤੀ ਜਾ ਰਹੀ ਹੈ। ਸੋ ਇਹ ਸਾਰੇ ਕੰਮਾਂ ਨੂੰ ਦੇਖਦੇ ਹੋਏ ਮੈਂ ਵਧਾਈ ਦੇਣਾ ਚਾਹੁੰਦਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਕਲੱਬ ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ, ਜੋ ਪ੍ਰਬੰਧਕ ਸਾਹਿਬਾਨ ਨੇ, ਕਿ ਉਹ ਆਪਣਾ ਸਮਾਜ ਦੇ ਵਿੱਚ ਜਿਹੜਾ ਆਪਣਾ ਬਣਦਾ ਯੋਗਦਾਨ ਹੈ, ਜਿਹੜਾ ਸਾਡੇ ਸਾਰਿਆਂ ਦੀ ਮੁੱਢਲੀ ਜ਼ਿੰਮੇਵਾਰੀ ਹੈ ਕਿ ਆਪਣੀਆਂ ਜਿਹੜੀਆਂ ਪਰਿਵਾਰਕ ਜ਼ਿੰਮੇਵਾਰੀਆਂ ਦੇ ਨਾਲ ਨਾਲ ਸਾਨੂੰ ਆਪਣੇ ਸਮਾਜ ਦੇ ਪ੍ਰਤੀ ਵੀ ਜ਼ਿੰਮੇਵਾਰ ਹੋਣ ਦਾ ਜਿਹੜਾ ਫਰਜ਼ ਹੈ, ਉਹ ਇਹ ਕਲੱਬ ਬਕਾਇਦਾ ਨਿਭਾ ਰਿਹਾ। ਸੋ ਸਾਰੇ ਕਲੱਬ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਉਹ ਵਧਾਈ ਦੇ ਪਾਤਰ ਨੇ। ਅਤੇ ਮੈਂ ਅੱਜ ਮੀਡੀਆ ਦੇ ਜ਼ਰੀਏ ਸਾਰੇ ਸਾਡੇ ਨਗਰ ਨਿਵਾਸੀਆਂ ਨੂੰ ਔਰ ਸਾਡੇ ਸਾਰੇ ਹਲਕੇ ਨੂੰ ਔਰ ਸਾਰੇ ਪੰਜਾਬ ਵਾਸੀਆਂ ਨੂੰ, ਦੁਨੀਆ ਭਰ ਵਿੱਚ ਵੱਸਦੇ ਸਾਰੇ ਜਿਹੜੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਸੇਵਕ ਨੇ, ਉਹਨਾਂ ਨੂੰ ਸਾਰਿਆਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ।
ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਦੀਪ ਹੈਗੇ ਆ। ਅਸੀਂ blood centre of New Kokila Jagraon ਤੋਂ ਆਏ ਹੈਗੇ ਅੱਜ ਪਿੰਡ ਘੜੱਚੋ ਦੇ ਵਿੱਚ ਗੁਰੂ ਰਵਿਦਾਸ ਜੀ ਦੇ ਮਹਾਰਾਜ ਦੇ ਆਪਣੇ ਜਨਮ ਦਿਨ ਦੇ ਉੱਤੇ, ਅਤੇ ਇੱਥੇ ਘੜੱਚੋ ਦੇ ਪਿੰਡ ਦੇ ਵਾਸੀਆਂ ਨੇ ਇੱਥੇ ਸਾਡੇ ਆਦਰ ਸਤਿਕਾਰ ਕੀਤਾ ਹੈਗਾ, ਨਾਲੇ ਇੱਥੇ ਵੱਧ ਚੜ੍ਹ ਕੇ ਆਪਦੇ ਹੈਗੇ ਖੂਨਦਾਨ ਕਰ ਰਹੇ ਹੈਗੇ ਆ।
ਸਰ, ਅੱਜ ਕਿੰਨੇ ਕੁ ਜਿਹੜੇ ਬਲੱਡ
ਸੁਬਾਹ ਤੋਂ ਲੈ ਕੇ ਹੁਣ ਜਿਹੜੇ ਹੈਗੇ ਖੂਨਦਾਨੀ ਆ ਉਹ ਕਰ ਚੁੱਕੇ ਹੈਗੇ ਆ ਅਤੇ ਹੋਰ ਵੀ ਆ ਰਹੇ ਆ। ਇੱਥੋਂ ਦਾ ਸਾਡਾ ਟਾਰਗੇਟ ਹੈ ਪੰਜਾਹ ਪਲੱਸ ਯੂਨਿਟਾਂ ਕਰਕੇ ਲੈ ਕੇ ਜਾਣਗੇ।
ਜਿਹੜੀ ਫਾਊਂਡੇਸ਼ਨ ਕਿੱਥੋਂ ਰਜਿਸਟਰਡ ਹੈ ਜੀ? ਅਗਰ ਇਸ ਤੋਂ ਬਲੱਡ ਲੈਣਾ ਹੋਵੇ ਤਾਂ ਕਿਵੇਂ ਸੰਪਰਕ ਕਰ ਸਕਦੇ ਹੋ?
ਦੇਖੋ ਜੀ, ਜਿਹੜਾ ਸਾਡਾ ਬਲੱਡ ਹੈਗਾ, ਬਲੱਡ ਬੈਂਕ ਹੈਗਾ, ਇਹ ਜਗਰਾਉਂ ਦੇ ਵਿੱਚ ਰਜਿਸਟਰਡ ਹੈਗਾ। ਜੇ ਤੁਹਾਨੂੰ ਕਿਤੇ ਮਿਲ ਜਦ ਲਾ ਲਓ ਵੀ ਤੁਹਾਨੂੰ ਕਿਤੇ ਵੀ ਲੋੜ ਪੈਂਦੀ ਹੈ ਪੂਰੇ ਪੰਜਾਬ ਦੇ ਵਿੱਚ, ਤਾਂ ਆਪਣੇ ਹੋਰ ਵੀ ਸੈਂਟਰਸ ਹੈਗੇ ਆ। ਕਿਤੇ ਵੀ ਲੋੜ ਪੈਂਦੀ, ਅਸੀਂ ਤੁਹਾਨੂੰ ਜਾਇਜ਼ ਰੇਟਾਂ ਦੇ ਵਿੱਚ ਆਪਣੀ ਫੀਸ ਹੁੰਦੀ ਹੈ ਉਹੀ ਦੇਣੀ ਪਊਗੀ ਅਤੇ ਤੁਹਾਨੂੰ ਅਸੀਂ ਪ੍ਰੋਵਾਈਡ ਕਰਾਵਾਂਗੇ। ਵੈਸੇ ਇਹ ਜਿਹੜੀ ਫਾਊਂਡੇਸ਼ਨ ਹੈਗੀ ਹੈ, ਇਹ ਆਪਣੀ ਜਗਰਾਉਂ ਦੀ ਹੈਗੀ ਹੈ, ਲੁਧਿਆਣੇ ਦੇ ਵਿੱਚ।
ਜਿਵੇਂ ਅਸੀਂ ਦੇਖਦੇ ਹਾਂ ਪਟਿਆਲਾ ਰਜਿੰਦਰਾ ਦੇ ਵਿੱਚ ਜਾਂ ਹੋਰ ਹਸਪੀਟਲਾਂ 'ਚ ਲੋੜ ਪੈਂਦੀ ਹੈ, ਤਾਂ ਅਗਰ ਸੰਪਰਕ ਕਰਨਾ ਹੋਵੇ ਕੋਈ ਤੁਹਾਡਾ ਨੰਬਰ 'ਤੇ ਕਿਵੇਂ ਸੰਪਰਕ ਕਰ ਸਕਦਾ?
ਦੇਖੋ ਜੀ, ਜਿਹੜੇ ਖੂਨਦਾਨੀ ਉਹਨਾਂ ਨੂੰ ਅਸੀਂ ਨਾ ਸਰਟੀਫਿਕੇਟ ਬਣਾ ਕੇ ਦਿੰਦੇ ਹੁੰਦੇ ਹਾਂ। ਉਹਦੇ ਉੱਤੇ ਸਾਡਾ ਸਾਰਾ ਐਡਰੈਸ ਹੁੰਦਾ ਅਤੇ ਉਹਦੇ ਉੱਤੇ ਨੰਬਰ ਲਿਖਿਆ ਹੁੰਦਾ। ਕਿਤੇ ਨੂੰ ਕਿਸੇ ਨੂੰ ਵੀ ਲੋੜ ਪੈਂਦੀ ਹੈ ਡੋਨਰਸ ਨੂੰ, ਤਾਂ ਉਹ ਸਿੱਧਾ ਸਾਨੂੰ ਕੋਲ ਕਰਕੇ ਜਿੱਥੇ ਮਰਜ਼ੀ ਲੋੜ ਪੈਂਦੀ ਅਸੀਂ ਪ੍ਰੋਵਾਈਡ ਕਰਾ ਦਾਂਗੇ।
ਹਾਂ, ਅਗਰ ਗੱਲ ਕਰਦੇ ਕਈ ਵਾਰ ਕੋਈ ਅਗਰ ਲੋੜਵੰਦ ਹੁੰਦੇ ਨੇ, ਗਰੀਬ ਹੁੰਦੇ ਨੇ, ਬਿਲਕੁਲ ਪੈਸਾ ਨਹੀਂ ਦੇ ਸਕਦੇ, ਫਿਰ ਕਿਵੇਂ ਉਹ?
ਵੈਸੇ ਤਾਂ ਦੇਖੋ ਜੀ, ਸਰਕਾਰ ਵੱਲੋਂ ਨਾ ਇੱਕ ਬਿਮਾਰੀ ਹੁੰਦੀ ਥੈਲੇਸੀਮੀਆ। ਵੈਸੇ ਤਾਂ ਸਰਕਾਰ ਵੱਲੋਂ ਨਾ ਇੱਕ ਬਿਮਾਰੀ ਹੁੰਦੀ ਥੈਲੇਸੀਮੀਆ, ਅਸੀਂ ਉਹਨਾਂ ਨੂੰ free of cost blood provide ਕਰਾਉਂਦੇ ਹਾਂ। ਜੇ ਤੁਹਾਨੂੰ ਲੱਗਦਾ ਕੋਈ ਮਾਤੜ ਬੰਦਾ ਹੈ, ਜਾਇਜ਼ ਕੇਸ ਹੈ, ਨੀਡੀ ਪੇਸ਼ੈਂਟ ਹੈਗਾ, ਤਾਂ ਇੱਥੋਂ ਜਿਹੜੀ ਸੰਸਥਾ ਦੇ ਜਿਹੜੇ B R doctor B Bhim Rao Ambedkar ਦੇ ਜਿਹੜੇ ਸੰਸਥਾ ਦੇ ਹੈਗੇ, ਉਹ ਸਾਨੂੰ ਦੱਸਣਗੇ ਤਾਂ ਅਸੀਂ ਉਹਨਾਂ ਨੂੰ ਜਾਇਜ਼ ਰੇਟਾਂ ਦੇ ਉੱਤੇ ਬਲੱਡ ਦੇ ਦਾਂਗੇ।
ਮੇਰਾ ਨਾਮ ਗੁਰਪਿਆਰ ਸਿੰਘ, ਕਲੱਬ ਪ੍ਰਧਾਨ ਡਾਕਟਰ ਬੀ ਆਰ ਅੰਬੇਦਕਰ ਨੌਜਵਾਨ ਸਪੋਰਟਸ ਕਲੱਬ ਲਾ ਲਓ, ਤੇ ਡੋਨੇਟ ਕੈਂਪ ਲਗਾਇਆ ਸਾਡੇ ਪਰਮ ਮਿੱਤਰ ਮੇਰੇ ਪਰਮਿੰਦਰ ਸਿੰਘ ਘੁਮਾਣ, ਜਿਹਨਾਂ ਦੀ ਮਾਤਾ ਮਾਤਾ ਸਵਰਗਵਾਸੀ ਚਰਨਜੀਤ ਕੌਰ ਦੀ ਨਿੱਘੀ ਯਾਦ ਨੂੰ ਸਮਰਪਿਤ।
ਬਲੱਡ ਡੋਨੇਟ ਕੈਂਪ ਲਾਏ।
ਅੱਜ ਇਹ ਦੂਸਰਾ ਬਲੱਡ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਤਕਰੀਬਨ ਪੰਜਾਹ ਦੇ ਕਰੀਬ ਨੌਜਵਾਨਾਂ ਨੇ ਸਾਡਾ ਸਾਥ ਦਿੱਤਾ ਹੈ। ਸਾਨੂੰ ਉਮੀਦ ਹੈ ਨੌਜਵਾਨਾਂ ਦੇ ਵੀ ਹੋਰ ਵੀ ਨੌਜਵਾਨ ਸਾਨੂੰ ਸਾਥ ਦੇਣਗੇ।
ਕਿਵੇਂ ਲੱਗਦਾ ਕੈਨ ਜਿਵੇਂ ਅੱਜ ਦੇ ਨੌਜਵਾਨ ਨੇ ਸਿਰਫ ਨਸ਼ਿਆਂ ਜਾਂ ਬਾਹਰ ਜਾਣ ਲਈ ਪ੍ਰਭਾਵਿਤ ਹੋ ਰਹੇ ਨੇ, ਪਰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ ਖੈਰ ਚਲੋ ਸਾਡੇ ਨਾਲ ਜਿਵੇਂ ਮੰਨ ਲਓ ਦੇਖ ਰਹੇ ਹੈਗੇ ਵੀ ਬਾਹਰ ਜਾਣ ਦਾ ਤਾਂ ਚਲੋ ਇੱਕ ਬਹੁਤ ਵੱਡਾ ਮੈਟਰ ਵੀ ਮਤਲਬ ਨਸ਼ੇ ਦੇ ਨਾਲੋਂ ਚਾਹੇ ਲਾ ਲਓ ਬੇਰੁਜ਼ਗਾਰੀ ਦਾ ਸਾਨੂੰ ਵੱਡਾ ਸਿਸਟਮ ਇਹ ਚੀਜ਼ ਦਾ ਹੋ ਰਿਹਾ। ਬਾਕੀ ਤਕਰੀਬਨ ਨੌਜਵਾਨ ਖੇਡਾਂ ਵੱਲ ਪ੍ਰੇਰਿਤ ਜ਼ਿਆਦਾ ਹੋ ਰਹੇ ਨੇ।
ਬਲੱਡ ਡੋਨੇਟ ਤੋਂ ਇਲਾਵਾ ਕਿਹੜੇ ਕਿਹੜੇ ਜਿਹੜੇ ਕੰਮ?
ਇਸ ਬੱਚਿਆਂ ਦਾ ਟਿਊਸ਼ਨ ਸੈਂਟਰ ਚੱਲ ਰਿਹਾ ਹੈਗਾ, ਦਸਤਾਰ ਮੁਕਾਬਲੇ ਦਾ, ਕੈਂਸਰ ਕੈਂਪ ਦਾ, ਮੈਡੀਕਲ ਸਹੂਲਤਾਂ ਦਾ, ਦਿਨੋਂ ਦਿਨ ਕਰੀ ਜਾਂਦੇ ਜਾਂਦੇ ਇੱਕ ਸਾਡੇ ਕਲੱਬ ਦੇ ਨੌਜਵਾਨ ਸਾਨੂੰ ਸਾਥ ਦੇਈ ਜਾਂਦੇ ਨੇ, ਪਿੰਡ ਦਾ ਸਾਰਾ ਸਾਥ ਦੇਈ ਜਾਂਦਾ, ਉਹਦੇ ਹਿਸਾਬ ਨਾਲ ਅਸੀਂ ਚੱਲੀ ਜਾਂਦੇ ਹਾਂ।
ਹੋਰਨਾਂ ਨੌਜਵਾਨਾਂ ਨੂੰ ਕੀ ਅਪੀਲ ਹੈ?
ਸਾਡੀ ਨੌਜਵਾਨਾਂ ਦੀ ਅਪੀਲ ਹੈ ਵੀ ਨਸ਼ੇ ਤੋਂ ਪ੍ਰੇਰਿਤ ਹੋਵੋ, ਵੀ ਨਸ਼ਾ ਛੱਡ ਕੇ ਇਹ ਚੀਜ਼ਾਂ ਵੱਲ ਆਓ।